Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਸਰਕਾਰ ਵੱਲੋਂ ਜਿੱਥੇ ਸੜਕਾਂ ਦੇ ਨਿਰਮਾਣ ਲਈ ਵੱਡੀਆਂ-ਵੱਡੀਆਂ ਗਰਾਂਟਾਂ ਦਿੱਤੀਆਂ ਜਾ ਰਹੀਆਂ ਹਨ, ਪਰ ਉੱਥੇ ਹੀ ਲੋਕਾਂ ਵੱਲੋਂ ਦੋਸ਼ ਲਗਾਏ ਜਾ ਰਹੇ ਹਨ ਕਿ ਸੜਕ ਬਣਾਉਣ ਲਈ ਵਰਤਿਆ ਜਾਣ ਵਾਲਾ ਮਟੀਰੀਅਲ ਬਹੁਤ ਹੀ ਮਾੜਾ ਹੈ। ਜਿਸ ਤਰ੍ਹਾਂ ਕਿ ਕਾਦੀਆਂ ਸਟੇਸ਼ਨ ਤੋਂ ਸ਼ੁਰੂ ਹੋ ਕੇ ਥਾਣਾ ਚੌਂਕ ਤੱਕ ਬਣਨ ਵਾਲੀ ਸੜਕ 1 ਇੰਚੀ ਮਟੀਰੀਅਲ ਪਾ ਕੇ ਬਣਾਈ ਜਾ ਰਹੀ ਹੈ, ਉਸ ਤੋਂ ਅੱਗੇ ਥਾਣੇ ਚੌਂਕ ਤੋਂ ਲੈ ਕੇ ਡੱਲੇ ਮੋੜ ਤੱਕ ਬਣਾਈ ਜਾ ਰਹੀ ਸੜਕ ਨੂੰ 2 ਇੰਚ ਮਟੀਰੀਅਲ ਪਾ ਕੇ ਬਣਾਇਆ ਜਾ ਰਿਹਾ ਹੈ। ਸ਼ਹਿਰ ਵਾਸੀ ਦਰਸ਼ਨ ਸਿੰਘ, ਸਾਬਕਾ ਐਮਸੀ ਗਗਨਦੀਪ ਸਿੰਘ ਗਿੰਨੀ ਭਾਟੀਆ ਅਤੇ ਰਜਿੰਦਰ ਗੁਪਤਾ ਨੇ ਦੱਸਿਆ ਕਿ ਇਹ ਸੜਕ 5 ਸਾਲ ਬਾਅਦ ਬਣ ਰਹੀ ਹੈ, ਪਰ ਇਸ ਦੇ ਮਟੀਰੀਅਲ ਦੇ ਵਿੱਚ ਲੁੱਕ ਘੱਟ ਪਾ ਕੇ ਇਸ ਨੂੰ ਬਣਾਇਆ ਜਾ ਰਿਹਾ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਸੜਕ ਨੂੰ ਰਾਤ ਦੇ ਟਾਈਮ ਬਣਾਉਣਾ ਚਾਹੀਦਾ ਸੀ, ਪਰ ਦਿਨੇ ਹੀ ਇਸ ਨੂੰ ਬਣਾਇਆ ਜਾ ਰਿਹਾ ਹੈ ਤੇ ਲੋਕ ਆਪਣੇ ਵਾਹਨ ਲੈ ਕੇ ਇਸ ਸੜਕ ਦੇ ਉੱਪਰੋਂ ਲੰਘੀ ਜਾ ਰਹੇ ਹਨ, ਜਿਸ ਨਾਲ ਇਹ ਸੜਕ ਥੋੜੇ ਦਿਨਾਂ ਵਿੱਚ ਟੁੱਟ ਜਾਵੇਗੀ। ਨਾਲ ਹੀ ਉਹਨਾਂ ਨੇ ਪੰਜਾਬ ਸਰਕਾਰ ਕੋਲੋਂ ਮੰਗ ਕੀਤੀ ਕਿ ਇਸ ਸੜਕ ਦੀ ਜਾਂਚ ਕਰਵਾਈ ਜਾਵੇ। ਜਦੋਂ ਇਸ ਬਾਰੇ ਪੀਡਬਲਯੂਡੀ ਮਹਿਕਮੇ ਦੇ ਨਿਰਮਲ ਸਿੰਘ ਨਾਲ ਫੋਨ ਰਾਹੀਂ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਅਸੀਂ ਸੜਕ ਬਣਾਉਣ ਵਿੱਚ ਮਟੀਰੀਅਲ ਦੀ ਮਾਤਰਾ ਪੂਰੀ ਪਾ ਰਹੇ ਹਾਂ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਦਰਸ਼ਨ ਸਿੰਘ। ਮੈਂ ਦੇਖਿਆ ਤੇ ਲੁੱਕ ਬਹੁਤ ਘੱਟ ਪਾ ਰਹੇ ਨੇ। ਜੀ। ਬਾਕੀ ਗੀਟੇ ਗੂਟੇ ਪਾਈ ਜਾ ਰਹੇ ਨੇ ਤੇ ਜਿਹੜਾ ਮਟੀਰੀਅਲ ਇਹ ਪੂਰਾ ਨਹੀਂ ਪਾ ਰਹੇ। ਜੀ। ਅਗਰ ਜੇ ਪੂਰਾ ਮਟੀਰੀਅਲ ਪਾਉਣ ਤੇ ਸੜਕ ਦੀ ਬੁਨਿਆਦ ਬਣਦੀ ਹੈ। ਤੇ ਐਵੇਂ 1 ਇੰਚ ਤੋਂ ਵੱਧ ਇਹਨਾਂ ਪਾਈ ਨਹੀਂ ਤੇ ਘੱਟ ਤੋਂ ਘੱਟ 2-2.5 ਇੰਚ ਪਾਣੀ ਚਾਹੀਦੀ ਹੈ। ਤੇ ਕਈਆਂ ਥਾਵਾਂ ਤੇ ਵੇਖੋ ਛੱਡ ਹੀ ਗਏ ਨੇ, ਵਿੱਚ ਸਾਹਮਣੇ ਨਜ਼ਰ ਆਉਣ ਡਿਆ। ਤੇ ਕੈਮਰਾਮੈਨ ਜੀ, ਤੁਸੀਂ ਇਹਦੀ ਫੋਟੋ ਖਿੱਚੋ, ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ। ਪੰਜਾਬ ਸਰਕਾਰ ਦੀਆਂ ਹਦਾਇਤਾਂ ਦਾ ਜਿਸ ਤਰ੍ਹਾਂ ਆਰਡਰ ਕੀਤਾ ਬਣਾਉਣ, ਉੱਦਾਂ ਹੀ ਬਣਾਉਣੀ ਚਾਹੀਦੀ ਹੈ। ਇਹ ਨਹੀਂ ਕਿ ਇਹਨੂੰ ਮਤਲਬ ਘਟੀਆ ਕਿਸਮ ਦਾ ਮਾਲ ਪਾ ਕੇ ਇਸ ਤਰ੍ਹਾਂ ਦੇ ਨੇ ਇੱਕ ਦੋ ਚਾਰ ਬਰਸਾਤਾਂ ਆਈਆਂ, ਟੁੱਟ ਜਾਣੀ ਹੈ।
ਇਹਦੀ ਚੈਕਿੰਗ ਹੋਣੀ ਚਾਹੀਦੀ।
ਇਹਦੀ ਚੈਕਿੰਗ ਹੋਣੀ ਚਾਹੀਦੀ ਹੈ, ਇਹਦਾ ਮਾਲ ਪੂਰਾ ਹੋਣਾ ਚਾਹੀਦਾ, ਲੁੱਕ ਪੂਰੀ ਹੋਣੀ ਚਾਹੀਦੀ ਹੈ।
ਔਰ ਜਿਹੜਾ ਇਹ
ਜਿਹੜੀ ਉਚਾਈ ਹੈ ਇਹਦੀ, ਜਿੰਨੀ ਉਚਾਈ ਦੱਸੀ 2 ਇੰਚ, 3 ਇੰਚ, ਉਹ ਉਹਦੇ ਮੁਤਾਬਕ ਚੈੱਕ ਕਰਨੀ ਚਾਹੀਦੀ ਹੈ।
ਹੁਣ ਲੱਗਦਾ ਕਿ 2 ਇੰਚ ਹੀ ਪੈ ਰਿਹਾ ਮਾਲ?
ਨਹੀਂ, 1 ਇੰਚ ਮਸਾਂ ਵੀ, 1 ਇੰਚ ਵੀ ਨਹੀਂ ਹੋਣਾ ਜਿਹੜਾ ਪਾਇਆ ਨਾ, ਤੁਸੀਂ ਆਪ ਦੇਖ ਲਓ, 1 ਇੰਚ ਵੀ ਨਹੀਂ ਹੈਗਾ ਇਹ।
ਇਹ ਕਿੰਨੇ ਚਿਰ ਬਾਅਦ ਬਣੀ ਹੈ ਸੜਕ?
ਮੇਰਾ ਖਿਆਲ 5-7 ਸਾਲ ਬਾਅਦ ਲੱਗੇ ਨੇ ਬਣਾਉਣ, 5-6 ਸਾਲ ਤੋਂ ਬਾਅਦ ਲੱਗੇ ਨੇ ਬਣਾਉਣ।
ਤੇ ਤੁਸੀਂ ਧਿਆਨ ਰੱਖੋਗੇ ਆਪਣੀ ਦੁਕਾਨ ਦੇ ਬੂਹੇ ਕਿ ਚੰਗਾ ਮਾਲ ਪਵੇ?
ਹਾਂ, ਬਿਲਕੁਲ ਜੀ, ਮਾਲ ਚੰਗਾ ਪਏਗਾ ਤਾਂ ਹੀ ਸੜਕ ਹੰਢੇਗੀ।
ਜੇ ਆਉਣਗੇ, ਕਹੋਗੇ ਉਹਨਾਂ ਨੂੰ ਤੁਸੀਂ?
ਹਾਂ, ਮੈਂ ਤਾਂ ਕਹਾਂਗਾ ਉਹਨਾਂ ਨੂੰ ਆਉਂਦੇ ਕਿ ਦੱਸੋ ਕਿਸ ਤਰ੍ਹਾਂ ਪਾ ਰਹੇ ਹੋ, ਪੂਰਾ ਮਾਲ ਪਾਓ।
ਧੰਨਵਾਦ ਜੀ।
ਕਹਾਂਗੇ ਜੀ।
ਮੈਂ ਗਗਨਦੀਪ ਸਿੰਘ, ਸਾਬਕਾ ਕੌਂਸਲਰ ਕਾਦੀਆਂ। ਇਹ ਸੜਕ ਤੇ ਮਟੀਰੀਅਲ ਤੁਹਾਨੂੰ ਪਤਾ ਹੀ ਹੈ, ਤੁਸੀਂ ਆਪ ਕੈਮਰਾ ਮਾਰ ਕੇ ਵੇਖੋ ਮਟੀਰੀਅਲ ਕਿਹੋ ਜਿਹਾ ਪੈ ਰਿਹਾ। ਇਹ ਤੇ ਆ ਕੇ ਜਾਂਚ ਕਰਨੀ ਚਾਹੀਦੀ, ਵੇਖੋ ਕਿਹੋ ਜਿਹਾ।
ਮਤਲਬ ਘਟੀਆ ਮਾਲ ਹੀ ਪੈ ਰਿਹਾ।
ਘਟੀਆ। ਆਹ ਤਾਂ ਬਿਜਲੀ ਘਰ ਚੌਂਕ 'ਚ ਰਿਪੇਅਰ ਹੋ ਰਹੀ ਹੈ, ਅੱਗੇ ਜਾ ਕੇ ਲੁੱਕ ਪੈ ਰਹੀ।
ਤੇ ਕਿੰਨੇ ਇੰਚ? ਉਹਨਾਂ 2 ਇੰਚੀ ਮੈਨੂੰ ਕਿਹਾ ਜਟਕਾ ਪਾਉਣ ਵਾਲਾ, ਤੇ ਲੱਗਦਾ ਕਿ 2 ਇੰਚੀ ਪੈ ਚੁੱਕਾ ਇੱਥੇ?
ਆਹ ਵੇਖ ਲਓ, ਲਗਭਗ ਵੇਖ ਲਓ, 1.5 ਇੰਚ ਤੇ ਮਾਲ ਪਿਆ ਵਾ ਮੈਨੂੰ ਲੱਗਦਾ।
ਇਹ ਅੱਧੇ ਇੰਚ ਦੀ ਹੇਰਾਫੇਰੀ ਕਰ ਰਹੇ ਕਿ ਇਹੋ ਜਿਹੀ ਜਾਂਚ ਹੋਣੀ ਚਾਹੀਦੀ ਪੂਰੀ।
ਵੇਖੋ, ਇਹ ਤਾਂ ਸਰਕਾਰ ਨੂੰ ਜਾਂਚ ਕਰਨੀ ਹੈ। ਭਗਵੰਤ ਮਾਨ ਸਰਕਾਰ ਕਹਿੰਦੀ ਇਹ ਇਮਾਨਦਾਰ ਸਰਕਾਰ ਆ। ਦੇਖੋ, ਜਿਹੜਾ ਕੰਮ ਕਰਨਾ ਇਮਾਨਦਾਰੀ ਨਾਲ ਕਰੋ।
ਜਿਹੜਾ ਹੇਰਾਫੇਰੀ ਕਰਦੇ, ਕਾਰਵਾਈ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ।
ਨਾਂ ਰਜਿੰਦਰ ਗੁਪਤਾ।
ਸਰ।
ਦਾ ਮਟੀਰੀਅਲ ਦੀ ਇੰਨੀ ਨਹੀਂ ਜੱਜਮੈਂਟ ਹੈਗੀ, ਪਰ ਜਿਹੜਾ ਸੜਕ ਬਣਨ ਦਾ ਤਰੀਕਾ ਗਲਤ ਹੈਗਾ। ਸੜਕ ਜਿਹੜੀ ਹੈ, ਇਹ ਰਾਤ ਨੂੰ ਬਣਨੀ ਚਾਹੀਦੀ, ਦਿਨੇ ਵੇਲੇ ਦੀ ਬਹੁਤ ਟ੍ਰੈਫਿਕ ਚੱਲਦੀ ਹੈ। ਉਹ ਜੋ ਸੜਕ ਬਣਦੀ ਹੈ, ਉਹਦੀ ਕੁਆਲਿਟੀ ਨਹੀਂ ਨਿਕਲ ਪਾਉਂਦੀ ਹੈਗੀ। ਇਹਨਾਂ ਦੇ ਇੱਕ ਹੈੱਡ ਸੀ, ਉਹਨਾਂ ਨੂੰ ਮੈਂ ਕਿਹਾ ਵੀ ਹੈਗਾ ਸੀ ਕਿ ਤੁਸੀਂ ਜਿਹੜੀ ਸੜਕ ਹੈ, ਇਹਨੂੰ ਤੁਸੀਂ ਰਾਤ ਨੂੰ ਬਣਾਓ, ਇੰਨੀ ਟ੍ਰੈਫਿਕ ਚੱਲਦੀ ਪਈ ਹੈ। ਤੇ ਉਹਨਾਂ ਦਾ ਜਵਾਬ ਸੀ ਭਈ ਮੈਂ ਜਾਂ ਇੱਕ ਸਾਈਡ ਤੋਂ ਟ੍ਰੈਫਿਕ ਤੁਸੀਂ ਰੋਕ ਲਓ ਤੇ ਇਹ ਰਸਤਾ ਬੰਦ ਕਰ ਦਿਓ ਤੇ ਤੁਸੀਂ ਇਸ ਚੀਜ਼ ਨੂੰ ਬਣਾਈ ਜਾਓ। ਕਹਿੰਦੇ ਕਿ ਇਹ ਸਾਡੇ ਵਾਸਤੇ ਨਹੀਂ ਹੈਗਾ, ਜੇ ਅਸੀਂ ਰੋਕੀਏ ਤਾਂ ਬੜੇ ਬੜੇ ਲੀਡਰਾਂ ਦੇ ਫੋਨ ਆ ਜਾਂਦੇ ਵੀ ਤੁਸੀਂ ਇਹਨੂੰ ਬੰਦ ਕਿਉਂ ਕੀਤਾ ਹੈਗਾ ਸੜਕ ਨੂੰ।